ਤੋਂ ਵਾਪਸ ਆ ਰਹੇ SHO ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਗੱਡੀ ਦਾ ਭਿਆਨਕ ਐਕਸੀਡੈਂਟ ਹੋਇਆ। ਇਨੋਵਾ ਕਾਰ ਦੀ ਟਰੱਕ ਦੇ ਨਾਲ ਇੰਨੀ ਕੁ ਜ਼ਿਆਦਾ ਭਿਆਨਕ ਟੱਕਰ ਹੋਈ ਹੈ ਕਿ ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਔਰ ਇਹ ਤਸਵੀਰ SHO Davinderpal Singh ਦੀ ਤੁਸੀਂ ਦੇਖ ਸਕਦੇ ਹੋ, ਜਿਹੜੇ ਕਿ ਕਿਸੇ ਵਿਆਹ ਸਮਾਗਮ ਤੋਂ ਆ ਰਹੇ ਸੀ ਔਰ ਵਾਪਸ ਆਪਣੇ ਘਰ ਨੂੰ ਜਾ ਰਹੇ ਸੀਗੇ। ਦੇਰ ਰਾਤ ਅਮਲੋਹ ਦੇ ਵਿੱਚ ਕੋਈ ਸਮਾਗਮ ਸੀ, ਵਿਆਹ ਸਮਾਗਮ ਸੀਗਾ, ਜਿੱਥੇ ਉਹਨਾਂ ਨੇ ਸ਼ਿਰਕਤ ਕੀਤੀ ਔਰ ਵਿਆਹ ਸਮਾਗਮ ਤੋਂ ਬਾਅਦ ਵਾਪਸ ਆਪਣੇ ਪਿੰਡ ਭਦਲ ਸੂਹੇ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਹੀ ਭਿਆਨਕ ਐਕਸੀਡੈਂਟ ਨੇ ਉਹਨਾਂ ਦੀ ਜਾਨ ਲੈ ਲਈ ਹੈ। ਸਮਰਾਲਾ ਦੇ ਵਿੱਚ ਉਹ ਬਤੌਰ SHO ਤਾਇਨਾਤ ਸੀਗੇ, ਆਪਣੀ ਡਿਊਟੀ ਕਰਦੇ ਸੀ ਔਰ ਰਸਤੇ ਦੇ ਵਿੱਚ ਜਦੋਂ ਉਹਨਾਂ ਦੀ ਟੱਕਰ ਇੱਕ ਟਰੱਕ ਦੇ ਨਾਲ ਹੁੰਦੀ ਹੈ, ਇਨੋਵਾ ਕਾਰ ਜਿਹੜੀ ਹੈ ਟਰੱਕ ਦੇ ਹੇਠਾਂ ਹੀ ਵੜ ਜਾਂਦੀ ਹੈ। ਇਨੋਵਾ ਕਾਰ ਦੇ ਪਰਖੱਚੇ ਤੱਕ ਉੱਡੇ ਹੋਏ ਨੇ, ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਹੀ ਸਕਦੇ ਹੋ। ਔਰ ਜਦੋਂ ਮੌਕੇ ਤੇ SSF ਪਹੁੰਚਦੀ ਹੈ, ਸੜਕ ਸੁਰੱਖਿਆ ਫੋਰਸ ਜਦੋਂ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਆਣ ਕੇ ਦੇਖਿਆ ਔਰ ਬੈਲਟ ਵਗੈਰਾ ਉਸ ਦੇ ਵਿੱਚੋਂ ਮਿਲੀ, ਉਸ ਦੇ ਵਿੱਚੋਂ ਫਿਰ ਵਰਦੀ ਸੀਗੀ ਜਿਹੜੀ SHO Davinderpal ਦੀ ਉਹ ਮਿਲੀ, ਤਾਂ ਉੱਥੋਂ ਪਤਾ ਲੱਗਿਆ ਕਿ ਇਹ SHO Davinderpal Singh ਨੇ ਔਰ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਬਤੌਰ SHO ਤਾਇਨਾਤ ਨੇ ਔਰ ਕਿਸੇ ਵਿਆਹ ਸਮਾਗਮ ਤੋਂ, ਅਮਲੋਹ ਦੇ ਵਿੱਚ ਕੋਈ ਵਿਆਹ ਸਮਾਗਮ ਸੀ, ਵਿਆਹ ਸਮਾਗਮ ਅਟੈਂਡ ਕਰਕੇ ਤੇ ਵਾਪਸ ਆਪਣੇ ਪਿੰਡ ਭਦਲ ਸੁਖੇ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਹੀ ਉਹਨਾਂ ਦੀ ਕਾਰ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਜਦੋਂ ਹੀ ਉਹ ਮੇਨ ਰੋਡ ਤੇ ਚੜ੍ਹਦੇ ਨੇ ਤਾਂ ਉਹ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਨੇ। ਇਨੋਵਾ ਕਾਰ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ, ਇਨੋਵਾ ਕਾਰ ਟਰੱਕ ਦੇ ਹੇਠਾਂ ਵੜ ਚੁੱਕੀ ਹੈ ਔਰ ਚਕਨਾਚੂਰ ਹੋ ਚੁੱਕੀ ਹੈ। ਮੂਹਰਿਓਂ ਕਾਰ ਜਿਹੜੀ ਉਸ ਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਜਿਵੇਂ ਸ਼ਾਇਦ ਹੀ ਇਸ ਦੇ ਵਿੱਚ ਜਿਹੜਾ ਸਵਾਰ ਹੋਵੇ ਉਹ ਬਚਿਆ ਹੋਵੇ, ਕਿਉਂਕਿ ਅੰਦਾਜ਼ਾ ਅਸੀਂ ਲਗਾ ਲੈਂਦੇ ਹਾਂ ਜਦੋਂ ਇੰਨਾ ਕੁ ਭਿਆਨਕ ਐਕਸੀਡੈਂਟ ਹੋਇਆ ਹੋਵੇ, ਕਿਉਂਕਿ ਮੂਹਰਿਓਂ ਗੱਡੀ ਜਿਹੜੀ ਟੋਟਲੀ ਤਬਾਹ ਹੋਈ ਹੈ, ਪਿੱਛੇ ਤੱਕ ਇਨੋਵਾ ਕਾਰ ਦੇ ਸ਼ੀਸ਼ੇ ਟੁੱਟ ਚੁੱਕੇ ਨੇ, ਜਿਹੜਾ ਟਰੱਕ ਹੈ ਉਸ ਦੇ ਹੇਠਾਂ ਹੀ ਵੜ ਜਾਂਦੀ ਹੈ ਕਾਰ। ਹੁਣ ਕਾਰਨ ਕੀ ਰਿਹਾ ਹੋਵੇਗਾ? ਦੇਰ ਰਾਤ ਦਾ ਸਮਾਂ ਸੀ, ਦੇਰ ਰਾਤ ਪਤਾ ਨਹੀਂ ਲੱਗ ਪਾਇਆ ਜਾਂ ਓਵਰ ਸਪੀਡ ਕਾਰਨ ਜਾਂ ਓਵਰਟੇਕ ਕਰਦੇ ਸਮੇਂ ਇਹ ਹਾਦਸਾ ਵਾਪਰ ਗਿਆ ਜਾਂ ਕਿਸੇ ਤਰੀਕੇ ਦਾ ਕੋਈ ਸੇਵਨ ਕੀਤਾ ਹੋਇਆ ਸੀ। ਇਹ ਤਮਾਮ ਅਜੇ ਜਾਂਚ ਦੇ ਪਹਿਲੂ ਬਣੇ ਹੋਏ ਨੇ, ਕਿਉਂਕਿ ਵਿਆਹ ਸਮਾਗਮ ਤੋਂ SHO Davinderpal Singh ਵਾਪਸ ਆਪਣੇ ਘਰ ਜਾ ਰਹੇ ਸੀ ਜਿਸ ਸਮੇਂ ਇਹ ਹਾਦਸਾ ਵਾਪਰਿਆ ਹੈ। ਤਾਂ ਤਮਾਮ ਚੀਜ਼ਾਂ ਅਜੇ ਜਾਂਚ ਦਾ ਵਿਸ਼ਾ ਬਣੀਆਂ ਹੋਈਆਂ ਨੇ, ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਉਹਨਾਂ ਦੀ ਡੈੱਡ ਬਾਡੀ ਨੂੰ ਪੋਸਟਮਾਰਟਮ ਦੇ ਵਾਸਤੇ ਭੇਜ ਦਿੱਤਾ ਗਿਆ ਔਰ ਚੀਜ਼ਾਂ ਰਿਕਵਰ ਕੀਤੀਆਂ ਜਾ ਰਹੀਆਂ ਨੇ। ਸੜਕ ਸੁਰੱਖਿਆ ਫੋਰਸ ਜਦੋਂ ਪਹੁੰਚਦੀ ਹੈ ਤਾਂ ਉਹਨਾਂ ਨੇ ਕਾਰ ਦੇ ਵਿੱਚ ਆਣ ਕੇ ਦੇਖਿਆ, ਬੈਲਟ ਬਰਾਮਦ ਕੀਤੀ ਗਈ, ਉਹਨਾਂ ਦੀ ਯੂਨੀਫਾਰਮ ਦਵਿੰਦਰਪਾਲ ਸਿੰਘ ਹੁਣਾਂ ਦੀ ਯੂਨੀਫਾਰਮ ਉੱਥੋਂ ਬਰਾਮਦ ਕੀਤੀ ਗਈ, ਤਾਂ ਜਿੱਥੋਂ ਪਤਾ ਲੱਗਿਆ ਕਿ ਇਹ ਗੱਡੀ ਜਿਹੜੀ ਹੈ ਉਹ SHO Davinderpal Singh ਹੁਣਾਂ ਦੀ ਹੈ ਔਰ ਉਹ ਖੁਦ ਇਸ ਗੱਡੀ ਨੂੰ ਚਲਾ ਰਹੇ ਸੀਗੇ। ਪਰ ਜਦੋਂ ਹੀ ਉਹ ਮੇਨ ਹਾਈਵੇ ਤੇ ਪਹੁੰਚਦੇ ਆ ਮੰਡੀ ਗੋਬਿੰਦਗੜ੍ਹ ਵਾਲੇ ਦੇ, ਤਾਂ ਉਹਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਸੜਕ ਹਾਦਸਾ ਬਹੁਤ ਭਿਆਨਕ ਸੀ। ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ, ਗੱਡੀ ਟਰੱਕ ਦੇ ਹੇਠਾਂ ਹੀ ਵੜ ਜਾਂਦੀ ਹੈ ਔਰ ਮੂਹਰਲੀ ਸਾਈਡ ਤੋਂ ਟੋਟਲ ਗੱਡੀ।